ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਪੁਲਿਸ ਦੀ ਸਫਲਤਾ ਮਿਲੀ ਹੈ। ਪੁਲਿਸ ਨੇ ਇੱਕ ਦੋਸ਼ੀ ਨੂੰ ਸੱਤ ਐਕਟਿਵਾ ਦੇ ਨਾਲ ਗ੍ਰਿਫਤਾਰ ਕੀਤਾ ਹੈ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਐਕਟਿਵਾ ਥਾਣੇ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਐਕਟਿਵਾ ਜਿਹੜੀਆਂ ਇਸ ਰਣਜੀਤ ਐਵਨਿਊ ਏਰੀਆ ਦੇ ਵਿੱਚੋਂ ਚੋਰੀ ਕੀਤੀਆਂ ਜਾਂਦੀਆਂ, ਕਿਉਂਕਿ ਰਣਜੀਤ ਐਵਨਿਊ ਦਾ ਏਰੀਆ ਜਿਹੜਾ ਬੜਾ ਪੌਸ਼ ਏਰੀਆ ਹੈ ਔਰ ਇਸ ਏਰੀਏ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਜ਼ਿਆਦਾ ਸ਼ਿਕਾਇਤਾਂ ਪੁਲਿਸ ਨੂੰ ਮਿਲਦੀਆਂ ਸੀ। ਪੁਲਿਸ ਨੇ ਚੰਗੀ ਕਾਰਵਾਈ ਹੈ। ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਜਿਹੜਾ ਕਿ ਇਹ ਸਾਰੀਆਂ ਐਕਟਿਵਾ ਚੋਰੀ ਕਰਕੇ ਲੈ ਕੇ ਜਾਂਦਾ, ਰਹਿਣ ਵਾਲਾ ਹੈ ਤਰਨ ਤਾਰਨ ਦਾ। ਅਸੀਂ ਗੱਲ ਕਰ ਰਹੇ ਹਾਂ। Robin ਜੀ, ਅਚੀਵਮੈਂਟ ਬਹੁਤ ਅੱਛੀ ਹੈ। ਇਹਨਾਂ ਕੋਲੋਂ ਕੁਝ, ਦੋਸ਼ੀ ਕੋਲੋਂ ਕੁਝ ਹੋਰ ਪਤਾ ਚੱਲ ਪਾਇਆ ਹੈ ਕਿੱਥੇ ਕਿੱਥੇ ਕਿਸ ਤਰ੍ਹਾਂ ਕਰ ਰਿਹਾ ਸੀਗਾ, ਕਿੱਥੋਂ ਆ ਰਿਹਾ ਸੀ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਜੀ ਤਰਨਤਾਰਨ ਦਾ ਰਹਿਣ ਵਾਲਾ, ਹਰਦੀਪ ਨਾਮ ਹੈ ਇਸ ਦਾ। ਤੇ ਪਹਿਲਾਂ ਕੋਈ ਅ, ਪਰਚਾ ਦਰਜ ਨਹੀਂ ਆ। ਇਹਨੂੰ ਪਹਿਲੀ ਵਾਰੀ ਫੜਿਆ ਇੱਥੇ ਵਿਸ਼ਾਲ ਮੇਗਾ ਮਾਰਟ ਦੇ ਲਾਗੇ ਇੱਕ ਐਕਟਿਵਾ ਤੇ ਘੁੰਮ ਰਿਹਾ ਸੀ, ਜਿਹਦੇ ਆਪਣੇ ਪੁੱਛਿਆ ਗਿਆ ਇਹਦੇ ਕੋਲ ਇਨਵੈਸਟੀਗੇਸ਼ਨ ਦੌਰਾਨ, ਜਿਹਦੇ ਕੋਲ ਪੇਪਰ ਨਹੀਂ ਸੀਗੇ। ਫਿਰ ਜਦੋਂ ਬਾਅਦ ਵਿੱਚ ਪਤਾ ਲੱਗਾ ਇਹ ਐਕਟਿਵਾ ਨੇ ਚੋਰੀ ਕੀਤੀ ਸੀਗੀ। ਫਿਰ ਜਦੋਂ ਨੂੰ ਇਹ 'ਤੇ ਆਪਣੇ ਐਫ ਆਈ ਆਰ ਦਰਜ ਕਰਕੇ ਫਿਰ ਇੱਕ ਹੋਰ ਪੁੱਛਗਿੱਛ ਕੀਤੀ ਗਈ ਤੇ ਇਹਨੇ ਟੋਟਲ ਸੱਤ ਐਕਟਿਵਾ ਬਰਾਮਦ ਕਰਵਾਈਆਂ ਸਾਨੂੰ। ਸਾਨੂੰ ਉਮੀਦ ਹੈਗੀ ਕਿ ਇਹਦੇ ਕੋਲ ਹੋਰ ਵੀ ਨੇ ਜਿਹੜੀਆਂ ਚੋਰੀ ਕੀਤੀਆਂ ਵਾ ਬਰਾਮਦ ਕਰਾਂਗੇ, ਪਲੱਸ ਜਿਹਨੂੰ ਉਹ ਵੇਚਦਾ ਆਪਾਂ ਉਹਨਾਂ ਨੂੰ ਵੀ ਨਾਲ ਜੁਆਇਨ ਕਰਵਾ ਰਹੇ ਹਾਂ ਇਹਦੇ ਵਿੱਚ।
ਇਹ ਜਿਹੜਾ ਪੌਸ਼ ਏਰੀਆ ਹੈ, ਰਣਜੀਤ ਐਵਨਿਊ ਦਾ ਏਰੀਆ, ਇੱਥੇ ਅਕਸਰ ਸਾਨੂੰ ਇਹੋ ਜਿਹੀਆਂ ਸ਼ਿਕਾਇਤਾਂ ਮਿਲਦੀਆਂ ਨੇ, ਵਹੀਕਲ ਚੋਰੀ ਹੁੰਦੀਆਂ, ਇਹ ਕਾਰ ਵੀ ਚੋਰੀ ਹੁੰਦੀਆਂ ਨੇ, ਐਕਟਿਵਾ ਤਾਂ ਬਹੁਤ ਜ਼ਿਆਦਾ ਚੋਰੀ ਹੁੰਦੀਆਂ ਨੇ। ਇਹ ਜਿਹੜਾ ਤੁਸੀਂ ਦੋਸ਼ੀ ਗ੍ਰਿਫਤਾਰ ਕੀਤਾ, ਕਿ ਇਹਦੇ ਕੋਲ ਇਨੀਸ਼ੀਅਲ ਸਟੇਜ ਦੇ ਉੱਤੇ ਤੁਹਾਨੂੰ ਇਹ ਕਨਫਰਮ ਹੋਇਆ ਹੈ ਕਿ ਹੋਰ ਇਸ ਤੋਂ ਇਲਾਵਾ ਕੋਈ ਹੈ ਇਹਦੇ ਲਿੰਕ ਜਾਂ ਹੋਰ ਕਿਸੇ ਤਰ੍ਹਾਂ ਦਾ ਇਹਨਾਂ ਚੋਰੀ ਦੇ ਵਿੱਚ ਹੱਥ ਹੈਗਾ ਜਾਂ ਹੋਰ ਵਹੀਕਲ ਇਹਨੇ ਚੋਰੀ ਕੀਤੇ ਨੇ?
ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਹੁਣ ਜਿਵੇਂ ਆਪਣੇ ਕੋਲ ਸਾਡੇ ਸਾਡੇ ਕੋਲ ਇਹਨੂੰ ਇੱਕ ਦਿਨ ਦੇ ਰਿਮਾਂਡ ਤੇ ਸੀਗਾ, ਇਹਦੇ ਰਿਮਾਂਡ ਆਪਾਂ ਹੋਰ ਲਿਆਂਗੇ ਤੇ ਉਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਰਾ ਪਤਾ ਲੱਗੇਗਾ ਕਿ ਕੀ ਇਹਨੇ ਆਪਣੇ ਚੋਰੀ ਕੀਤਾ ਅੱਗੇ, ਇਹ ਐਕਟਿਵਾ ਤੋਂ ਇਲਾਵਾ ਜੇ ਹੋਰ ਕੋਈ ਚੋਰੀ ਕੀਤਾ ਜਾਂ ਕਿੱਥੇ ਇਨਵੋਲਵ ਹੈਗਾ ਆ, ਉਹ ਸਾਰਾ ਆਪਾਂ ਵਿੱਚ।
ਰੋਬਿਨ ਜੀ, ਇਹ ਕਿਵੇਂ ਚੋਰੀ ਕਰਦਾ ਸੀਗਾ, ਕਿਸ ਤਰ੍ਹਾਂ ਕਰਦਾ ਸੀਗਾ? ਇਸ ਤੋਂ ਪਹਿਲੇ ਵੀ ਇਹਨਾਂ ਇਹਨਾਂ ਜਿਹੜੀ ਸੱਤ ਐਕਟਿਵਾ ਤੁਸੀਂ ਬਰਾਮਦ ਕੀਤੀਆਂ ਨੇ, ਇਹ ਪਹਿਲੇ ਵੀ ਇਹਨਾਂ ਨੂੰ ਵੇਚ ਚੁੱਕਾ ਹੈ? ਕਿਸ ਤਰ੍ਹਾਂ ਵੇਚਦਾ ਸੀਗਾ? ਕਿਉਂਕਿ ਰਜਿਸਟ੍ਰੇਸ਼ਨ ਔਰ ਇਹ ਬੜਾ ਲੰਬਾ ਜਿਹਾ ਪ੍ਰੋਸੀਜਰ ਹੁੰਦਾ ਹੈ।
ਬਿਲਕੁਲ ਜੀ, ਇਹਨੇ ਕੋਈ ਨੰਬਰ ਨਹੀਂ ਇਹਨੇ ਚੇਂਜ ਕੀਤਾ, ਐਸ ਸੱਚ ਹੀ ਅੱਗੇ ਜਾ ਕੇ ਦੇ ਦਿੱਤਾ ਨੇ। ਕੁਛ ਤਿੰਨ ਚਾਰ ਤੇ ਇਹਦੇ ਘਰੋਂ ਹੀ ਮਿਲੀਆਂ, ਬਾਕੀ ਇਹਨੇ ਲਾਗੇ ਜਾਗੇ ਜਿਹੜੇ ਪਿੰਡਾਂ ਵਿੱਚ ਦਿੱਤੀਆਂ ਸੀਗੀਆਂ ਐਕਟਿਵਾ, ਉੱਥੋਂ ਆਪਾਂ ਨੂੰ ਮਿਲੀਆਂ, ਰਿਕਵਰ ਕੀਤੀਆਂ।
ਇਹ ਮਤਲਬ ਵੇਚ ਚੁੱਕਾ ਹੋਇਆ ਸੀਗਾ ਪਹਿਲੇ?
ਹਾਂਜੀ, ਵੇਚੀਆਂ ਸੀਗਾ ਜੀ, ਬਿਲਕੁਲ ਜੀ।
ਸੋ ਅੰਮ੍ਰਿਤਸਰ ਪੁਲਿਸ ਦੇ ਰਣਜੀਤ ਐਵਨਿਊ ਪੁਲਿਸ ਨੇ ਵੱਡੀ ਕਾਮਯਾਬੀ ਹੈ, ਕਿਉਂਕਿ ਪੁਲਿ ਰਣਜੀਤ ਐਵਨਿਊ ਇੱਕ ਪੌਸ਼ ਏਰੀਆ ਹੈ। ਇੱਥੇ ਜਿਹੜੇ ਅ, ਸਾਰਾ ਅੰਮ੍ਰਿਤਸਰ ਇੱਥੇ ਹੀ ਢੁਕਦਾ ਹੈ ਔਰ ਇਸ ਇਲਾਕੇ ਦੇ ਵਿੱਚ ਸਾਰੇ ਬਿਜ਼ਨਸ ਕਾਰੋਬਾਰੀ ਅਦਾਰੇ ਨੇ ਔਰ ਇੱਥੇ ਹੀ ਚੋਰੀਆਂ ਜ਼ਿਆਦਾ ਹੁੰਦੀਆਂ ਨੇ। ਇਹ ਵੀ ਇੱਕ ਬੜੀ ਵੱਡੀ ਕਾਮਯਾਬੀ ਹੈ ਰਣਜੀਤ ਐਵਨਿਊ ਪੁਲਿਸ ਨੂੰ, ਜਿਹੜੀ ਕਿ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਨਾਲ ਉਹਨਾਂ ਦੇ ਸੱਤ ਐਕਟਿਵਾ ਕਰਵਾ- ਅ, ਬਰਾਮਦ ਕੀਤੀਆਂ ਨੇ। ਹੋਰ ਉਮੀਦ ਕੀਤੀ ਜਾ ਸਕਦੀ ਹੈ ਕਿ ਇਸੇ ਦੋਸ਼ੀ ਕੋਲੋਂ ਹੋਰ ਅ, ਐਕਟਿਵਾ ਬਰਾਮਦ ਹੋ ਸਕਦੀਆਂ, ਹੋਰ ਜੋ ਵਹੀਕਲ ਜਿਹੜੇ ਉਹ ਬਰਾਮਦ ਹੋ ਸਕਦੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।